ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਘੇਰੇ ਦੇ ਉੱਪਰ ਚੌਰਸ ਘੇਰੇ ਦੇ ਜਿਹੜੀ ਆਪਾਂ ਲੈਸ ਲਾਉਣੀ ਆ, ਅੰਡਰਗਰਾਉਂਡ ਕਿਵੇਂ ਲਾਵਾਂਗੇ। ਠੀਕ ਹੈ ਜੀ। ਇਹਨਾਂ ਨੇ ਆਪਾਂ ਬਾਹਾਂ ਤੇ ਇਸ ਤਰੀਕੇ ਨਾਲ ਲਗਾਤੀ ਹੈ ਤੇ ਹੁਣ ਆਪਾਂ ਇਹਦੇ ਘੇਰੇ ਤੇ ਜਿਹੜੀ ਲੈਸ ਲਾਉਣੀ ਹੈ ਤੇ ਇਹਦੇ ਆਪਾਂ ਚਾਕਾਂ ਤੇ ਵੀ ਤੇ ਚੌਰਸ ਘੇਰੇ ਤੇ ਵੀ ਇਹ ਵਾਲੀ ਜਿਹੜੀ ਲੈਸ ਲਾਵਾਂਗੇ, ਇਹ ਆਪਾਂ ਲਾਵਾਂਗੇ। ਇੱਥੋਂ ਆਪਾਂ ਨੇ ਨਿਸ਼ਾਨ ਲਗਾ ਲਿਆ, ਠੀਕ ਹੈ। ਪਹਿਲਾਂ ਤਾਂ ਆਪਾਂ ਨੇ ਲੈਂਥ ਦਾ ਨਿਸ਼ਾਨ ਲਾ ਲੈਣਾ, ਠੀਕ ਹੈ ਜੀ। ਤੇ ਆਪਾਂ ਨੇ ਲੈਂਥ ਦਾ ਨਿਸ਼ਾਨ ਲਾ ਕੇ ਤੇ ਇਸ ਤਰੀਕੇ ਆਪਾਂ ਕੱਟ ਲਾ ਲਏ ਸੀਗੇ ਦੋਨੇ ਸਾਈਡਾਂ ਤੇ। ਹੁਣ ਆਪਾਂ ਕੱਟ ਲਾ ਕੇ ਤੇ ਇਦਾਂ ਆਪਾਂ ਸੇਧ ਨੂੰ ਰੱਖ ਕੇ ਇੰਚੀ ਟੇਪ ਤੇ ਇਹ ਵਾਲੇ ਜਿਹੜੇ ਨਿਸ਼ਾਨ ਲਾ ਲਏ ਆਪਾਂ, ਠੀਕ ਹੈ। ਇਹ ਆਪਣੇ ਨਿਸ਼ਾਨ ਲੱਗ ਗਏ ਆ, ਇਦਾਂ ਆਪਾਂ ਲਾ ਲਏ ਪਹਿਲਾਂ। ਤੇ ਇੱਥੋਂ ਆਪਾਂ ਜਿੰਨਾ ਆਪਣਾ ਘੇਰਾ ਸਾਈਡਾਂ ਤੋਂ ਮੋੜਨਾ ਉਹ ਲਾ ਕੇ ਨਿਸ਼ਾਨ, ਤੇ ਆਪਾਂ ਨੇ ਇੱਥੋਂ ਸਿੱਧੇ ਚਾਕ ਤੋਂ ਰੱਖ ਕੇ ਤੇ ਇਹ ਵਾਲਾ ਵੀ ਨਿਸ਼ਾਨ ਆਪਾਂ ਨੇ ਲਾ ਲਿਆ, ਠੀਕ ਹੈ ਜੀ। ਇਦਾਂ ਆਪਾਂ ਨੇ ਲਾ ਲੈਣਾ ਇਹ। ਤੇ ਆਪਾਂ ਨੇ ਇਹ ਸਾਰੇ ਚਾਰ ਚੁਫੇਰੇ ਬੈਕ ਤੇ ਤੇ ਫਰੰਟ ਤੇ ਨਿਸ਼ਾਨ ਲਗਾ ਲਏ ਆ। ਤੇ ਇਹ ਆਪਾਂ ਜਿਹੜੀ ਹੈ ਲੈਸ ਇੱਥੋਂ ਰੱਖ ਕੇ ਤੇ ਇੱਧਰਲੀ ਸਾਈਡ ਆਪਾਂ ਚੌਰਸ ਘੇਰੇ ਤੇ ਅੱਗੇ ਪਿੱਛੇ ਲਗਾਉਣੀ ਹੈ, ਠੀਕ ਹੈ। ਹੁਣ ਆਪਾਂ ਇਹ ਲੈਸ ਜਿਹੜੀ ਹੈ ਲਾਵਾਂਗੇ ਤੇ ਆਪਾਂ ਨੇ ਕੀ ਕਰਨਾ, ਪਹਿਲਾਂ ਲੈਸ ਦਾ ਜਿਹੜਾ ਸਿੱਧਾ ਪਾਸਾ ਹੈ ਉਹ ਥੱਲੇ ਰੱਖਾਂਗੇ ਤੇ ਪੁੱਠਾ ਪਾਸਾ ਉੱਪਰ ਕਰਾਂਗੇ ਤੇ ਆਪਾਂ ਇਹਨੂੰ ਇਦਾਂ ਖੋਲ ਕੇ ਰੱਖਾਂਗੇ, ਠੀਕ ਹੈ। ਇਸ ਤਰ੍ਹਾਂ ਆਪਾਂ ਇਹਨੂੰ ਖੋਲ ਕੇ ਰੱਖਿਆ, ਜਿੱਥੋਂ ਆਪਣੇ ਚਾਕ ਹੈ, ਠੀਕ ਹੈ, ਇੱਥੋਂ ਸ਼ੁਰੂ ਕਰਨਾ ਇਹ। ਤੇ ਆਪਾਂ ਤੋਂ ਦੇਖ ਲੈਣਾ ਕਿਹੜਾ ਪਾਸਾ ਆਪਣਾ ਸਿੱਧਾ, ਠੀਕ ਹੈ। ਜਿਹੜਾ ਸਿੱਧਾ ਉਹ ਆਪਾਂ ਥੱਲੇ ਰੱਖਾਂਗੇ ਇਸ ਤਰ੍ਹਾਂ ਕਰਕੇ। ਤੇ ਇੱਥੋਂ ਜਦੋਂ ਆਪਾਂ ਲੈਸ ਰੱਖਣੀ ਆ, ਠੀਕ ਹੈ, ਤੁਹਾਨੂੰ ਦਿਸ ਰਿਹਾ? ਹਾਂਜੀ, ਜਦੋਂ ਆਪਾਂ ਆਹ ਲੈਸ ਸ਼ੁਰੂ ਕਰਨੀ ਨਾ ਆਪਾਂ ਲਾਉਣੀ, ਇੱਥੋਂ ਆਪਾਂ ਨੇ ਥੋੜੀ ਜਿਹੀ ਵਿੱਥ ਰੱਖ ਕੇ ਸ਼ੁਰੂ ਕਰਨੀ ਆ, ਠੀਕ ਹੈ ਜੀ। ਇੱਥੋਂ ਆਪਾਂ ਨੇ ਜਿਹੜੀ ਆਹ ਚੀਜ਼ ਆਪਣੀ ਬਾਹਰ ਆਉਣੀ ਹੈ ਤੇ ਇਹਨੂੰ ਆਪਾਂ ਥੋੜੀ ਜਿਹੀ ਇੱਦਾਂ ਰੱਖ ਕੇ ਫਿਰ ਆਪਾਂ ਜਦੋਂ ਇਹਨੂੰ ਫੋਲਡ ਵਿੱਚ ਕਰਾਂਗੇ, ਜਿਹੜਾ ਆਪਣਾ ਵਿੱਚ ਕੱਪੜਾ ਆਊਗਾ ਤੇ ਓਨਾ ਆਪਾਂ ਪਿੱਛੇ ਰੱਖਣੀ ਹੈ, ਠੀਕ ਹੈ। ਤੇ ਇੱਥੋਂ ਆਪਾਂ ਰੱਖ ਕੇ ਇਹਨੂੰ ਸਿੱਧੀ ਸਿਲਾਈ ਲਾਉਣੀ ਹੈ। ਹੁਣ ਆਪਾਂ ਨੇ ਇੱਥੋਂ ਧਰ ਰੱਖ ਲੈਣੀ ਹੈ ਕਾਰਨਰ ਤੋਂ ਤੇ ਥੋੜਾ ਜਿਹਾ ਆਪਾਂ ਪਿੱਛੇ ਰੱਖਾਂਗੇ, ਜ਼ਿਆਦਾ ਨਾਲ ਨਹੀਂ ਰੱਖਣੀ, ਥੋੜੀ ਜਿਹੀ ਪਿੱਛੇ ਕਰਕੇ ਰੱਖ ਲਾਂਗੇ। ਤੇ ਫਿਰ ਆਪਾਂ ਇਹਦੇ ਨਾਲ ਜਿੰਨੀ ਆਪਾਂ ਨੇ ਲੈਸ ਬਾਹਰ ਕੱਢਣੀ ਹੈ ਉੱਥੋਂ ਤੀਕਰ ਆਪਾਂ ਸਿਉਣ ਲਾ ਲੈਣੀ ਹੈ, ਠੀਕ ਹੈ। ਜਿੰਨੀ ਜਿੰਨੀ ਆਪਾਂ ਨੇ ਬਾਹਰ ਦਿਖਾਉਣੀ ਹੈ ਲੈਸ, ਓਨੇ ਓਨੇ ਆਪਾਂ ਨਾਲ ਨਾਲ ਰੱਖ ਕੇ ਸਿਲਾਈ ਲਾਈ ਜਾਵਾਂਗੇ।
ਤੇ ਇੱਦਾਂ ਆਪਾਂ ਜਿਹੜੀ ਇਹ ਸਿਲਾਈ ਜਿੱਥੇ ਆਪਣਾ ਨਿਸ਼ਾਨ ਲੱਗਾ ਉਹਦੇ ਉੱਪਰ ਰੱਖ ਕੇ ਥੋੜ੍ਹੀ ਜਿਹੀ, ਜਾਣੀ ਉੱਪਰ ਤੋਂ ਥੋੜ੍ਹੀ ਜਿਹੀ ਪਿੱਛੇ ਜਿੱਥੇ ਆਪਣੇ ਨਿਸ਼ਾਨ ਆ ਉੱਥੇ ਆਪਣੀ ਸਿਲਾਈ ਆਉਣੀ ਚਾਹੀਦੀ ਹੈ, ਠੀਕ ਹੈ। ਨਿਸ਼ਾਨ ਦੇ ਉੱਤੇ ਉੱਤੇ ਆਪਣੀ ਸਿਉਣ ਆਵੇ, ਉੱਦਾਂ ਆਪਾਂ ਰੱਖ ਕੇ ਲਾਵਾਂਗੇ ਇਹਨੂੰ, ਠੀਕ ਹੈ। ਹੁਣ ਆਪਾਂ ਆ ਗਏ ਇੱਥੇ ਚੌਰਸ ਘੇਰਾ ਆ ਗਿਆ, ਇੱਥੋਂ ਆਪਾਂ ਨੇ ਇਹਦੇ ਕੋਲੇ ਹੀ ਨਿਸ਼ਾਨ ਦੇ ਉੱਪਰ ਰੱਖ ਕੇ ਇੱਦਾਂ ਲਿਆਵਾਂਗੇ, ਠੀਕ ਹੈ। ਤੇ ਆਪਾਂ ਕੋਰਨਰ ਤੇ ਆ ਗਏ। ਕੋਰਨਰ ਤੇ ਆ ਕੇ ਆਪਾਂ ਬਿਲਕੁਲ ਆਪਾਂ ਕੋਰਨਰ ਤੇ ਸੂਈ ਵਿੱਚ ਰੱਖ ਕੇ, ਸੂਈ ਆਪਾਂ ਵਿੱਚ ਰੱਖਾਂਗੇ, ਫਿਰ ਆਪਾਂ ਮਸ਼ੀਨ ਨੂੰ, ਸੌਰੀ, ਕੱਪੜੇ ਨੂੰ ਇੱਧਰ ਨੂੰ ਘੁਕਾ ਕੇ ਤੇ ਇਸ ਤਰੀਕੇ ਨਾਲ ਆਪਾਂ ਨੇ ਇੱਧਰ ਨੂੰ ਫੋਲਡ ਕਰ ਲੈਣਾ। ਤੇ ਆਪਾਂ ਇੱਥੋਂ ਆਹ ਜਿਹੜਾ ਇੱਧਰਲੀ ਸਾਈਡ ਨੂੰ ਆਪਾਂ ਉਵੇਂ ਕੱਪੜੇ ਨੂੰ ਫੋਲਡ ਕਰ ਲੈਣਾ। ਕੋਈ ਆਪਾਂ ਇਹ 'ਚ ਮੋੜਨਾ ਨਹੀਂ, ਨਾ ਵਲ ਪਾਉਣਾ, ਬਸ ਲੈਸ ਨੂੰ ਆਪਾਂ ਇੱਧਰ ਨੂੰ ਘੁਮਾ ਕੇ ਤੇ ਇੱਧਰ ਨੂੰ ਆਪਾਂ ਇੱਦਾਂ ਸਿਲਾਈ ਲਾ ਲੈਣੀ ਹੈ। ਜਿੱਥੇ ਜਿੱਥੇ ਆਪਣਾ ਨਿਸ਼ਾਨ ਹੈ ਉਹਦੇ ਉਹਦੇ ਉੱਪਰ ਆਪਾਂ ਇਹ ਵਾਲੀ ਇੱਦਾਂ ਲੈਸ ਰੱਖੀ ਜਾਵਾਂਗੇ ਤੇ ਆਪਾਂ ਇਹਨੂੰ ਘੁਮਾਈ ਜਾਣਾ, ਇੱਦਾਂ ਇੱਦਾਂ ਲਈ ਜਾਣਾ, ਠੀਕ ਹੈ ਨਾ। ਇਸ ਤਰੀਕੇ ਨਾਲ ਆਪਾਂ ਸਾਰੀ ਲੈਸ ਲਾ ਲਾਂਗੇ। ਇੱਥੇ ਆ ਗਏ ਆਪਾਂ ਕੋਰਨਰ ਤੇ। ਹੁਣ ਆਪਾਂ ਸੂਈ ਵਿੱਚ ਕਰਕੇ ਇਹਨੂੰ ਇੱਧਰ ਨੂੰ ਘੁਮਾ ਲਾਂਗੇ ਇੱਦਾਂ ਹੀ, ਠੀਕ ਹੈ ਜੀ। ਇਸ ਸਾਈਡ ਨੂੰ ਘੁਮਾ ਕੇ ਹੁਣ ਆਪਾਂ ਇੱਧਰ ਨੂੰ ਆਪਾਂ ਲਿਆਵਾਂਗੇ ਲੈਸ ਨੂੰ, ਠੀਕ ਹੈ। ਇੱਥੋਂ ਆਪਾਂ ਕੋਰਨਰ ਤੇ ਰੱਖ ਕੇ ਤੇ ਜਿਹੜੀ ਆਪਣੀ ਲੈਸ ਹੈ ਇੱਧਰ ਨੂੰ ਬਾਹਰ ਕੱਢ ਕੇ ਤੇ ਇੱਥੋਂ ਆਪਾਂ ਸਿੱਧੀ ਸਿਲਾਈ ਇੱਧਰ ਨੂੰ ਲਿਆਵਾਂਗੇ। ਇੱਧਰਲੇ ਜਿਹੜਾ ਨਿਸ਼ਾਨ ਲੱਗਾ ਉਹਦੇ ਉੱਪਰ ਹੀ ਸਿਉਣ ਆਊਗੀ, ਨਿਸ਼ਾਨ ਦੇ ਉੱਪਰ ਉੱਪਰ ਰੱਖ ਕੇ ਲੈਸ ਨੂੰ ਤੇ ਆਪਾਂ ਕੋਰਨਰ ਤੱਕ ਲੈ ਜਾਵਾਂਗੇ। ਹੁਣ ਇੱਥੋਂ ਤੱਕ ਆਪਣੀ ਇਹ ਲੱਗ ਗਈ ਹੈ, ਠੀਕ ਹੈ। ਤੇ ਇੱਥੋਂ ਆਪਾਂ ਨੇ ਕੱਟ ਕਰ ਲੈਣਾ, ਇੱਥੋਂ ਆਪਾਂ ਕੱਟ ਕਰ ਦੇਣਾ। ਇਹ ਆਪਣੀ ਲੈਸ ਜਿਹੜੀ ਇੱਦਾਂ ਚਾਰ ਚੁਫੇਰੇ ਲੱਗ ਗਈ ਆ, ਠੀਕ ਹੈ। ਹੁਣ ਆਪਾਂ ਇਸੇ ਤਰੀਕੇ ਨਾਲ ਹੀ ਦੂਜੀ ਸਾਈਡ ਵੀ ਲਾਵਾਂਗੇ। ਹੁਣ ਆਪਾਂ ਨੇ ਚਾਕਾਂ ਤੇ ਬੈਕ ਤੇ ਵੀ ਲਗਾ ਲਈ ਤੇ ਘੇਰੇ ਤੇ ਵੀ ਇਸ ਤਰ੍ਹਾਂ ਆਪਾਂ ਨਾ ਚੌਰਸ ਕੇਰਾਂ ਆਪਾਂ ਲਗਾ ਲੈਣੀ ਸਾਰੇ। ਆ ਦੇਖੋ, ਇੱਥੋਂ ਨਾਲ ਲਿਆ ਕੇ ਇੱਦਾਂ ਹੀ ਆਪਾਂ ਸੂਈ ਵਿੱਚ ਰੱਖ ਲਈ ਸੀ ਤੇ ਇੱਥੋਂ ਆਪਾਂ ਨੇ ਇੱਧਰਲੀ ਸਾਈਡ ਲੈ ਗਏ ਤੇ ਇੱਦਾਂ ਹੀ ਆਪਾਂ ਫਰੰਟ ਤੇ ਚਾਰ ਚੁਫੇਰੇ ਆਪਾਂ ਬੈਕ ਲੱਗ ਗਈ ਹੈ, ਠੀਕ ਹੈ। ਇੱਦਾਂ ਹੀ ਤੇ ਇੱਦਾਂ ਹੀ ਆਪਾਂ ਨੇ ਫਰੰਟ ਲਾ ਲਈ ਹੈ। ਚੌਰਸ ਘੇਰੇ ਤੇ ਜੇ ਆਪਾਂ ਲਾਉਣੀ ਅੰਡਰਗਰਾਊਂਡ ਜਿਹੜੀ ਲੈਸ, ਇਹ ਕਿਵੇਂ ਲਾਉਣੀ ਹੈ। ਹੁਣ ਆਪਾਂ ਇਹਨੂੰ ਕੀ ਕਰਾਂਗੇ, ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਇਹ ਇਸ ਇੱਧਰਲੀ ਸਾਈਡ ਤੋਂ ਆਪਾਂ ਰੱਖਾਂਗੇ, ਕਿਉਂਕਿ ਆਪਣਾ ਕੱਪੜਾ ਜਿਹੜਾ ਉਰਲੀ ਸਾਈਡ ਰਵੇ। ਹੁਣ ਆਪਾਂ ਇੱਥੋਂ ਥੋੜ੍ਹੀ ਜਿਹੀ ਵਿੱਥ ਛੱਡ ਕੇ ਆਪਾਂ ਰੱਖੀ ਇਹ ਲੈਸ ਜਿਹੜੀ। ਹੁਣ ਆਪਾਂ ਇਹਨੂੰ ਇੱਥੋਂ ਸ਼ੁਰੂ ਕਰ ਲਾਂਗੇ, ਇੱਦਾਂ ਕੱਪੜਾ ਕਰ ਲੈਣਾ ਤੇ ਜਿੱਥੇ ਆਪਣੀ ਸਿਉਣ ਲੱਗੀ ਹੈ, ਠੀਕ ਹੈ, ਇੱਦਾਂ ਰੱਖ ਕੇ ਜਿੱਥੇ ਆਪਣੀ ਪਹਿਲਾਂ ਸਿਉਣ ਲੱਗੀ ਹੈ, ਠੀਕ ਹੈ, ਉੱਥੇ ਆਪਾਂ ਇਹਦੀ ਸਿਉਣ ਲਾ ਲੈਣੀ ਹੈ। ਇਸ ਤਰ੍ਹਾਂ ਕਰਕੇ ਇੱਥੋਂ ਸ਼ੁਰੂ ਕਰ ਲਾਂਗੇ ਤੇ ਇੱਥੋਂ ਰੱਖ ਕੇ ਆਪਾਂ ਇਹਦੀ ਸਿਲਾਈ ਸ਼ੁਰੂ ਕਰ ਲਾਂਗੇ। ਜਿਹੜੀ ਆਪਣੀ ਪਹਿਲਾਂ ਸਿਉਣ ਲੱਗੀ ਹੈ, ਠੀਕ ਹੈ, ਆਹ ਆਪਣਾ ਪੁੱਠਾ ਪਾਸਾ ਹੈ ਤੇ ਇੱਧਰ ਆਪਣੀ ਲੈਸ ਹੈ ਤੇ ਲੈਸ ਇੱਧਰ ਹੈ, ਜਿੱਧਰ ਨੂੰ ਉਧਰ ਨੂੰ ਆਪਾਂ ਕੱਪੜੇ ਨੂੰ ਕਰ ਲੈਣਾ, ਜਿੱਧਰ ਨੂੰ ਆਪਣੀ ਲੈਸ ਹੈ ਅੰਦਰ। ਇਹ ਆਪਣਾ ਸਿੱਧਾ ਪਾਸਾ ਨਾ, ਇੱਧਰ ਨੂੰ ਲੈਸ ਹੈ ਤੇ ਇੱਧਰ ਨੂੰ ਹੀ ਆਪਾਂ ਕੱਪੜਾ ਕਰਾਂਗੇ ਤੇ ਜਿਹੜੀ ਆ ਸਿਉਣ ਵੱਜੀ ਹੈ ਪਹਿਲਾਂ, ਇਹਦੇ ਉੱਪਰ ਉੱਪਰ ਹੀ ਸਿਉਣ ਮਾਰਨੀ ਹੈ, ਠੀਕ ਹੈ ਜੀ। ਇੱਦਾਂ ਆਪਾਂ ਸਿਲਾਈ ਲਾ ਲੈਣੀ ਨਾਲ ਨਾਲ, ਬਿਲਕੁਲ ਸਿਉਣ ਦੇ ਨਾਲ ਉੱਪਰ ਹੀ ਸਿਉਣ ਮਾਰਾਂਗੇ ਆਪਾਂ। ਠੀਕ ਹੈ, ਇਸ ਤਰ੍ਹਾਂ ਹੀ ਆਪਾਂ ਸਾਰੀ ਸਿਲਾਈ ਲਾ ਲੈਣੀ ਹੈ। ਇੱਧਰਲੀ ਸਾਈਡ ਆਪਣੀ ਸਿਉਣ ਆ ਜੂਗੀ ਤੇ ਇਹ ਆਪਾਂ ਸਿਰ ਇੱਥੋਂ ਤੱਕ ਸਿਲਾਈ ਲਾਵਾਂਗੇ ਇਹਨੂੰ। ਹੁਣ ਆਪਾਂ ਜਿਹੜਾ ਆਹ ਕੋਰਨਰ ਆ ਗਿਆ ਆਪਣਾ, ਹਨਾ, ਇੱਥੋਂ ਕੋਰਨਰ ਤੋਂ ਆਪਾਂ ਸਿੱਧੀ ਕੇਰਾਂ ਸਿਲਾਈ ਇੱਥੋਂ ਤੱਕ ਲਗਾ ਲਾਂਗੇ, ਠੀਕ ਹੈ ਜੀ। ਇੱਦਾਂ ਲਾ ਲਈਏ, ਠੀਕ ਹੈ। ਹੁਣ ਆਪਾਂ ਮੋੜਨਾ ਉੱਧਰਲੀ ਦੂਜੀ ਸਾਈਡ। ਹੁਣ ਆਪਾਂ ਇੱਥੋਂ ਇਹਨੂੰ ਆਪਾਂ ਮੋੜਾਂਗੇ, ਇਹਦੇ ਵਿੱਚੋਂ ਇਸ ਤਰ੍ਹਾਂ ਕੱਢ ਲਾਂਗੇ। ਫਿਰ ਆਪਾਂ ਆਹ ਚੀਜ਼ ਜਿਹੜੀ ਸਿੱਧੀ ਕਰ ਲਾਂਗੇ। ਇਹ ਆਪਣੀ ਇਸ ਤਰ੍ਹਾਂ ਲੈ ਆ ਗਈ ਆਪਣੀ ਲੈਸ ਜਿਹੜੀ। ਤੇ ਹੁਣ ਆਪਾਂ ਇੱਥੋਂ ਫਿਰ ਇੱਧਰਲੀ ਸਾਈਡ ਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ, ਠੀਕ ਹੈ। ਇੱਦਾਂ ਫੋਲਡ ਕਰਾਂਗੇ ਤੇ ਆਪਾਂ ਇਹਦੇ ਉੱਪਰ ਸਿਲਾਈ ਲਾਵਾਂਗੇ ਜਿਹੜੀ ਆਪਣੀ ਸਿਲਾਈ ਪਹਿਲਾਂ ਲੱਗੀ ਹੈ, ਠੀਕ ਹੈ। ਇੱਥੋਂ ਆਪਾਂ ਇੱਧਰੋਂ ਰੱਖ ਲਾਂਗੇ ਸਿਰੇ ਤੋਂ ਤੇ ਆਪਾਂ ਉਸੇ ਸਿਲਾਈ ਦੇ ਉੱਪਰ ਉੱਪਰ ਹੀ ਇੱਧਰ ਲਾਵਾਂਗੇ।
ਠੀਕ ਹੈ। ਆਹ ਆਪਾਂ ਜਿਹੜੀ ਸਿਉਣ ਹੁਣ ਦੇਖੋ ਇੱਧਰ ਆਪਾਂ ਸਿੱਧੀ ਲਾ ਲਈ ਆ, ਠੀਕ ਹੈ। ਇਸ ਤਰ੍ਹਾਂ ਆਪਾਂ ਅੰਡਰਗਰਾਊਂਡ ਇਹਨੂੰ ਲਾਤਾ। ਹੁਣ ਆਪਣੀ ਰਹਿ ਗਈ ਇਹ ਵਾਲੀ ਸਿਉਣ, ਠੀਕ ਹੈ। ਇਹਨੂੰ ਹੁਣ ਆਪਾਂ ਇੱਧਰ ਨੂੰ ਫੜ ਕੇ ਇੱਥੋਂ ਰੱਖ ਕੇ ਤੇ ਇੱਧਰਲੀ ਸਾਈਡ ਤੋਂ ਇਸ ਤਰ੍ਹਾਂ ਰੱਖ ਲਾਂਗੇ ਤੇ ਜਿਹੜੀ ਆਪਣੀ ਸਿਉਣ ਪਹਿਲਾਂ ਲੱਗੀ ਹੈ ਉਸੇ ਦੇ ਉੱਪਰ ਹੀ ਲਾਵਾਂਗੇ ਸਿਲਾਈ। ਇੱਦਾਂ ਸਿਉਣ ਲਾ ਲਈ, ਠੀਕ ਹੈ। ਹੁਣ ਆਪਾਂ ਇਹਨੂੰ ਆਹ ਦੇਖ ਸਕਦੇ ਤੁਸੀਂ, ਇੱਦਾਂ ਆਪਣਾ ਕੋਰਨਰ ਜਿਹੜੇ ਇੱਥੋਂ ਨਿਕਲ ਆਉਣਾ ਹੁਣ। ਤੇ ਹੁਣ ਆਪਣਾ ਜਿਹੜਾ ਇਹ ਆ ਗਿਆ ਕੋਰਨਰ, ਕੋਰਨਰ ਤੋਂ ਆਪਾਂ ਇਹਨੂੰ ਇੱਦਾਂ ਹੀ ਜਿਵੇਂ ਫੋਲਡ ਕੀਤਾ ਉਸੇ ਤਰ੍ਹਾਂ ਹੀ ਰੱਖਾਂਗੇ। ਜਿੱਥੋਂ ਤੱਕ ਸਿਉਣ ਆ ਜਿਹੜੀ, ਸਿਉਣ ਦੇ ਉੱਪਰ ਉੱਪਰ ਹੀ ਆਪਾਂ ਸਿਉਣ ਲਾ ਲੈਣੀ ਹੈ, ਠੀਕ ਹੈ। ਆਪਾਂ ਇੱਥੇ ਆ ਗਏ। ਹੁਣ ਆਪਾਂ ਇਹਨੂੰ ਚਾਕ, ਇਹਨੂੰ ਜਿਹੜਾ ਸਿੱਧਾ ਕੱਪੜਾ ਜਿੰਨਾ ਹੈਗਾ ਅਸੀਂ ਇੱਦਾਂ ਹੀ ਆਪਾਂ ਇਹਨੂੰ ਇੱਧਰਲੀ ਸਾਈਡ ਨੂੰ ਲੈ ਆਉਣਾ, ਇਸ ਤਰ੍ਹਾਂ ਹੀ ਆਪਾਂ ਲੰਘਾ ਲੈਣਾ, ਠੀਕ ਹੈ। ਇਹ ਆਪਣਾ ਇੱਦਾਂ ਲੰਘ ਗਈ, ਦੇਖ ਸਕਦੇ ਤੁਸੀਂ, ਇਹ ਆਪਾਂ ਜਿਹੜੀ ਸਿੱਧੀ ਸਿਲਾਈ ਇੱਧਰ ਲੰਘਾ ਲਈ ਹੈ, ਠੀਕ ਹੈ। ਹੁਣ ਆਪਾਂ ਜਿਹੜੀ ਇਹ ਵਾਲੀ ਸਾਈਡ ਆ ਗਈ, ਇੱਧਰੋਂ ਆਪਣੀ ਇਹ ਗੁੰਮ ਹੋ ਗਈ ਹੈ। ਹੁਣ ਆਪਾਂ ਇੱਧਰਲੀ ਸਾਈਡ ਨੂੰ ਲਿਜਾਵਾਂਗੇ, ਜਿਵੇਂ ਆਪਾਂ ਦੂਸਰੀ ਸਾਈਡੋਂ ਚੱਕ ਮੋੜੇ ਆ, ਇੱਥੋਂ ਆਪਾਂ ਫਿਰ ਇੱਦਾਂ ਹੀ ਕਰਕੇ ਜਿਹੜੀ ਸਾਈਡ ਆ ਸਿਉਣ ਹੈ ਇੱਧਰ ਦੀ ਸਾਈਡ ਤੋਂ ਇੱਥੋਂ ਹੀ ਸ਼ੁਰੂ ਕਰਾਂਗੇ, ਸਿਰੇ ਤੋਂ ਇੱਥੋਂ ਸ਼ੁਰੂ ਕਰਕੇ ਜਿਹੜੀ ਗਾਂਹ ਸਿਉਣ ਆਪਣੀ ਇਹਦੇ ਉੱਪਰ ਇਸ ਤਰ੍ਹਾਂ ਲਾਈ ਜਾਵਾਂਗੇ। ਇੱਦਾਂ ਆਪਾਂ ਸਾਰੀ ਇਹ ਸਿਲਾਈ ਵੀ ਐਵੇਂ ਲਾ ਲਾਂਗੇ। ਹੁਣ ਆਪਾਂ ਇਹ ਅੰਡਰਗਰਾਊਂਡ ਕਰ ਲਈਏ, ਆਪਣੇ ਦੋਨਾਂ ਸਾਈਡਾਂ ਤੇ ਆਪਣੇ ਕੋਈ ਸਿਲਾਈ ਨਹੀਂ। ਤੇ ਹੁਣ ਤੁਹਾਨੂੰ ਆਪਾਂ ਇਹਨੂੰ ਪ੍ਰੈਸ ਕਰਕੇ ਤੇ ਕੱਚਾ ਕਰਕੇ ਦਿਖਾਉਣੇ ਆ, ਠੀਕ ਹੈ। ਹੁਣ ਆਪਾਂ ਨੇ ਇਹ 'ਤੇ ਪ੍ਰੈਸ ਮਾਰ ਕੇ ਇਸ ਤਰ੍ਹਾਂ ਸੈੱਟ ਕਰ ਲਿਆ, ਠੀਕ ਹੈ। ਤੇ ਆਪਾਂ ਪ੍ਰੈਸ ਦੋਨੇ ਸਾਈਡਾਂ ਤੋਂ ਮਾਰ ਲਈਏ ਤੇ ਆਪਣਾ ਕੱਪੜਾ ਜਿਹੜਾ ਇਸ ਤਰ੍ਹਾਂ ਸਿੱਧਾ ਹੋ ਗਿਆ, ਆ ਦੇਖ ਸਕਦੇ ਤੁਸੀਂ। ਹੁਣ ਆਪਾਂ ਪਹਿਲਾਂ ਜਿਹੜਾ ਘੇਰੇ ਵਾਲਾ, ਇਹ ਆਪਣੀ ਘੇਰੇ ਵਾਲੇ ਨੂੰ ਫੋਲਡ ਕਰ ਲਾਂਗੇ ਇੱਥੋਂ, ਠੀਕ ਹੈ। ਆਪਾਂ ਜਿਹੜਾ ਘੇਰਾ ਇੱਥੋਂ ਰੱਖ ਕੇ ਇਹਨੂੰ ਤੇ ਕੱਚੀ ਸਿਲਾਈ ਲਾ ਲਾਂਗੇ ਆਪਾਂ ਇੱਥੇ ਵੱਡੇ ਮੱਖੇ ਨਾਲ, ਠੀਕ ਹੈ। ਹੁਣ ਆਪਣੀ ਇਸ ਤਰੀਕੇ ਨਾਲ ਇਹ ਸਾਰੇ ਚੌਰਸ ਘੇਰੇ ਤੇ ਆਪਾਂ ਨੇ ਇਹ ਵਾਲੀ ਸਿਲਾਈ ਲਾ ਲਈ ਹੈ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਅੰਦਰ ਨੂੰ ਫੋਲਡ ਕਰਕੇ ਤੇ ਆਪਾਂ ਕੱਚੀ ਸਿਲਾਈ ਲਾ ਦਿਆਂਗੇ, ਠੀਕ ਹੈ। ਹਾਂਜੀ, ਹੁਣ ਆਪਾਂ ਨੇ ਇਹ ਵਾਲੀ ਸਾਰੇ ਚਾਰ ਚੁਫੇਰੇ ਘੇਰੇ ਦੇ ਉੱਪਰ ਅੰਡਰਗਰਾਊਂਡ ਜਿਹੜੀ ਲੈਸ ਲਾਤੀ ਹੈ, ਠੀਕ ਹੈ। ਤੇ ਇਸ ਤਰੀਕੇ ਨਾਲ ਤੁਸੀਂ ਵੀ ਲਾ ਸਕਦੇ ਆ। ਇਹ ਤੁਸੀਂ ਦੇਖ ਸਕਦੇ ਆ, ਆਪਾਂ ਨਾ ਤਾਂ ਆਪਾਂ ਨੇ ਇੱਧਰਲੀ ਸਾਈਡ ਇਹਦੇ ਸਿਉਣ ਲਾਈ ਹੈ ਤੇ ਨਾ ਆਪਾਂ ਇੱਧਰਲੀ ਸਾਈਡ ਸਿਉਣ ਲਾਈ ਹੈ ਕੋਈ। ਇਹ ਆਪਣੀ ਅੰਡਰਗਰਾਊਂਡ ਹੀ ਲੈਸ ਜਿਹੜੀ ਲੱਗ ਗਈ ਹੈ ਤੇ ਇੱਥੋਂ ਵੀ ਆਪਾਂ ਨੇ ਕੋਈ ਵੀ ਕੱਟ ਨਹੀਂ ਪਾਇਆ ਤੇ ਇੱਥੋਂ ਰੱਖ ਕੇ ਆਪਾਂ ਗਲਾਈ 'ਚ ਇੱਦਾਂ ਹੀ ਲਾਈ ਸੀਗੀ ਤੇ ਚਾਰ ਚੁਫੇਰੇ ਜਿਹੜੀ ਇਹ ਲੈਸ ਹੈ ਬਹੁਤ ਹੀ ਫਿਨਿਸ਼ਿੰਗ ਨਾਲ ਲੱਗ ਗਈ ਹੈ। ਤੇ ਇੱਥੋਂ ਆਪਾਂ ਕੋਈ ਕੱਟ ਨਹੀਂ ਪਾਇਆ, ਲੈਸ ਨੂੰ ਕੱਟ ਕੇ ਨਹੀਂ ਰੱਖਿਆ। ਤੇ ਇਸ ਤਰੀਕੇ ਨਾਲ ਤੁਸੀਂ ਲੈਸ ਲਾ ਸਕਦੇ ਹੋ। ਜੇ ਤੁਹਾਨੂੰ ਮੇਰੀ ਵੀਡੀਓ ਇਹ ਵਧੀਆ ਲੱਗੀ, ਲਾਈਕ ਸ਼ੇਅਰ ਪਲੀਜ਼ ਜ਼ਰੂਰ ਕਰ ਦੇਣਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਮੇਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।